ਅੱਜ ਬਸੰਤ ਪੰਚਮੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਬਠਿੰਡਾ ਦੇ ਹਾਜੀ ਰਤਨ ਬਾਜ਼ਾਰ ਵਿੱਚ ਪਤੰਗਾਂ ਦੀ ਖਰੀਦੋ ਫਰੋਖਤ ਜ਼ੋਰਾਂ ਤੇ। ਆਓ ਦੇਖਦੇ ਹਾਂ ANMOL PUNJAB NEWS ਚੈਨਲ ਉੱਤੇ ਵਿਸ਼ੇਸ਼ ਰਿਪੋਰਟ।
ਹਾਂਜੀ। ਹਾਂ। ਬਾਈ, ਅੱਜ ਪਤੰਗਾਂ ਦੀ ਦੁਕਾਨ ਤੇ ਤੁਸੀਂ ਪਤੰਗ ਖਰੀਦਣ ਆਏ ਆ। 2 ਤਰੀਕ ਦੀ ਬਸੰਤ ਹੈ, ਬੱਚਿਆਂ ਦਾ ਤਿਉਹਾਰ ਹੈ, ਪੰਜਾਬ ਦਾ ਤਿਉਹਾਰ ਹੈ, ਹਨਾ, ਪਵਿੱਤਰ ਤਿਉਹਾਰ ਆਪਣਾ, ਤੇ ਕੀ ਕਹਿਣਾ ਚਾਹੁੰਦੇ ਆ ਲੋਕਾਂ ਨੂੰ?
ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਇਹ ਬਸੰਤ ਪੰਚਮੀ ਬਹੁਤ ਵਧੀਆ ਤਿਉਹਾਰ ਹੈ। ਇਹ ਨਾ ਜਿਹੜੇ ਚਾਈਨਾ ਡੋਰ ਵਰਤਦੇ ਆ, ਚਾਈਨਾ ਡੋਰ ਜਾਨਲੇਵੇ ਬਹੁਤ ਆ, ਨੁਕਸਾਨ ਬਹੁਤ ਹੋ ਰਹੇ ਆ ਇਸ ਦੇ ਗਲ 'ਚ ਫਿਰ ਗਈ। ਇਸ ਕਰਕੇ ਇਹੀ ਬੇਨਤੀ ਆ ਸਾਰਿਆਂ ਨੂੰ ਵੀ ਵਧੀਆ ਤਿਉਹਾਰ ਆ, ਵਧੀਆ ਮਨਾਇਆ ਜਾਵੇ ਤੇ ਚਾਈਨਾ ਡੋਰ ਦਾ ਬਾਈਕਾਟ ਕੀਤਾ ਜਾਵੇ।
ਬਹੁਤ ਸਾਰੇ ਪਿੱਛੇ ਖਬਰਾਂ ਆ ਰਹੀਆਂ ਵੀ ਚਾਈਨਾ ਡੋਰ ਦੇ ਨਾਲ ਕਿਸੇ ਦੇ ਨੱਕ ਤੇ ਫਿਰ ਗਈ, ਕਿਸੇ ਦੇ ਗਲ ਤੇ ਫਿਰ ਗਈ।
ਹਾਂਜੀ ਹਾਂਜੀ ਗਲ ਗਲ ਦੇ ਵਿੱਚ ਪੈ ਜਾਂਦੀ ਆ।
ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆਪਾਂ ਜਾਂ ਕੋਈ ਜਾਂਦੇ ਐਕਟਿਵਾ ਜਾਂ ਲੇਡੀ ਜਾਂਦੇ ਜਾਂ ਬੰਦਾ ਜਾਂਦਾ ਆਪਣਾ ਲੈ ਕੇ ਜਾਂਦਾ, ਉਹ ਆਪਣੀ ਤਾਂ ਜਾ ਰਿਹਾ ਹੈਗਾ ਆਪਣਾ ਸੇਫ ਲਈ, ਉਹਦੇ ਗਲ 'ਚ ਜਾ ਕੇ ਪੈ ਕੇ ਉਹ ਕੱਟਿਆ ਜਾਂਦਾ। ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਬੱਚਿਆਂ ਨੂੰ, ਸਿਆਣਿਆਂ ਨੂੰ, ਸਾਰਿਆਂ ਨੂੰ ਵੀ ਆਪਾਂ ਇਹ ਕਹਿੰਦੇ ਹਾਂ ਵੀ ਚਾਈਨਾ ਡੋਰ ਦਾ ਵਰਤੋਂ ਨਾ ਕਰੋ, ਵੀ ਜਿਹੜੀ ਆਪਣੀ ਨੋਰਮਲ ਡੋਰ ਆਉਂਦੀ ਆ ਉਸ ਨਾਲ ਆਪਾਂ ਪਤੰਗ ਚੜਾਓ ਅਤੇ ਆਪਣਾ ਇੰਜੋਏ ਕਰੋ ਅਤੇ ਹੁੱਲੜਬਾਜ਼ੀ ਤੋਂ ਵੀ ਬਚਾਅ ਰੱਖੋ।
ਨਾ ਤਿਉਹਾਰ ਦਾ ਇੰਜੋਏ।
ਤੁਹਾਡਾ ਤੁਸੀਂ ਕਾਫੀ ਸਮੇਂ ਤੋਂ ਪਤੰਗਾਂ ਦਾ ਕੰਮ ਕਰ ਰਹੇ ਹੈਗੇ ਤੇ ਸਰਕਾਰ ਵੱਲੋਂ ਚਾਈਨਾ ਡੋਰ ਤੇ ਪਾਬੰਦੀ ਲਾਈ ਗਈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਆ?
ਸਾਰਿਆਂ ਵੀਰਾਂ ਨੂੰ ਤੇ ਸਾਰੇ ਬੱਚਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਜਿਹੜਾ ਪਤੰਗ ਦਾ ਬਸੰਤ ਪੰਚਮੀ ਦਾ ਤਿਉਹਾਰ ਜਿਹੜਾ ਨੇੜੇ ਆਇਆ ਹੈ, ਪਤੰਗ ਸਾਡੇ ਬਹੁਤ ਦਿਨਾਂ ਤੋਂ ਵਿਕ ਰਹੇ ਨੇ ਔਰ ਇਹ ਤਿਉਹਾਰ ਜਿਹੜਾ ਬੜਾ ਬਹੁਤ ਹੀ ਖੁਸ਼ੀਆਂ ਦਾ ਤਿਉਹਾਰ ਹੈ ਤੇ ਇਹਦੇ ਵਿੱਚ ਜਿਹੜੀ ਆ ਪਲਾਸਟਿਕ ਦੀ ਜਾਂ ਚਾਈਨਾ ਦੀ ਡੋਰ ਜਿਹੜੀ ਹੈ, ਇਹ ਬਹੁਤ ਹੀ ਜਾਨਲੇਵਾ ਹੈ ਔਰ ਇਸ ਡੋਰ ਨੂੰ ਤਾਂ ਬਿਲਕੁਲ ਹੀ ਨਹੀਂ ਵਰਤਣਾ ਹੈ। ਖਾਸ ਕਰਕੇ ਕੁਝ ਦੁਕਾਨਦਾਰ ਹੈ ਉਸ ਤਰ੍ਹਾਂ ਦੀ ਹੈ, ਨਹੀਂ ਤਾਂ ਆਪਣੇ ਕੋਲ ਤਾਂ ਇਹ ਬਿਲਕੁਲ ਹੀ ਨਹੀਂ ਆਪਾਂ ਰੱਖਦੇ।
ਜੇਕਰ ਕੋਈ ਵੀ ਦੁਕਾਨਦਾਰ ਰੱਖਦਾ ਹੈ, ਕੀ ਸਰਕਾਰ ਜੇ ਪਾਬੰਦੀ ਦੇ ਤੌਰ ਤੇ ਵੀ ਕਾਰਵਾਈ ਕਰਦੀ ਆ, ਹੋਣੀ ਚਾਹੀਦੀ ਹੈ ਜਾਂ ਨਹੀਂ?
ਜ਼ਰੂਰ ਹੋਣੀ ਚਾਹੀਦੀ ਹੈ ਜੀ, ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਇਹ ਬਹੁਤ ਹੀ ਜਾਨਲੇਵਾ ਡੋਰ ਹੈ। ਬਾਕੀ ਬਰੇਲੀ ਦੀ ਇਹ ਡੋਰਾ ਪਾਉਣਾ ਬਹੁਤ ਵਧੀਆ ਡੋਰਾ ਹੈ, ਬਹੁਤ ਵਧੀਆ ਪਤੰਗ ਉੱਡਦੇ ਨੇ, ਪਤੰਗ ਕੱਟੇ ਵੀ ਜਾਂਦੇ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਆ ਤੁਸੀਂ?
ਇਹ ਆਪਾਂ ਨੂੰ 5 ਸਾਲ ਹੀ ਹੋ ਗਏ ਕੰਮ ਕਰਦਿਆਂ ਨੂੰ ਤੇ ਬਹੁਤ ਆਪਣੇ ਕੋਲ ਹਮੇਸ਼ਾ ਬਰੇਲੀ ਦੀ ਡੋਰ ਹੁੰਦੀ ਹੈ ਔਰ ਬਹੁਤ ਲੋਕ ਪਸੰਦ ਕਰਦੇ ਆ, ਬਹੁਤ ਦੂਰ ਦੂਰ ਤੱਕ ਲੈ ਕੇ ਜਾਂਦੇ ਆ ਔਰ ਕਹਿੰਦੇ ਵੀ ਇਹ ਡੋਰ ਤਾਂ ਵਾਕਈ ਬਹੁਤ ਵਧੀਆ ਹੈ ਤੇ ਬੜਾ ਇੰਜੋਏ ਕਰਦੇ ਆ ਔਰ ਕੋਈ ਲਾਂਭਾ ਨਹੀਂ ਹੈ, ਬਹੁਤ ਵਧੀਆ।
ਹਾਂਜੀ, ਬਸੰਤ ਦਾ ਤਿਉਹਾਰ ਆ ਰਿਹਾ ਹੈ ਤੇ ਕਿੰਨੀ ਕੁ ਵਿਕਰੀ ਹੋ ਰਹੀ ਹੈ, ਕਿਵੇਂ ਦਾ ਮਾਹੌਲ ਹੈਗਾ?
ਬਹੁਤ ਮੰਦਾ ਕੰਮ ਹੈ ਜੀ ਫਿਲਹਾਲ ਤਾਂ ਇਸ ਟਾਈਮ ਤਾਂ। ਬਾਕੀ ਦੇਖੋ, ਚਾਈਨਾ ਡੋਰ ਦੀ ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਸਖਤਾਈ ਹੈ ਐਤਕੀ, ਵਧੀਆ ਸਮਾਂ ਦੀ ਹੋਣੀ ਵੀ ਚਾਹੀਦੀ ਹੈ ਸਖਤਾਈ ਇਹ, ਤੇ ਸਿੰਪਲ ਪਾਂਡਾ ਵਗੈਰਾ ਬਹੁਤ ਵਧੀਆ ਵਿਕ ਰਹੀ ਹੈ।
ਚਾਈਨਾ ਡੋਰ ਬਾਰੇ ਕੀ ਕਹਿਣਾ ਚਾਹੁੰਦੇ ਆ? ਚਾਈਨਾ ਡੋਰ ਵੇਚਣ ਵਾਲੇ ਕਿਉਂ ਬਹੁਤ ਸਾਰੇ ਪਿਛਲੇ ਖਬਰਾਂ ਆਈਆਂ, ਕਿਸੇ ਦੇ ਨੱਕ 'ਚ ਫਿਰ ਗਈ, ਅੱਖ 'ਚ ਫਿਰ ਗਈ, ਗਲੇ 'ਚ ਫਿਰ ਗਈ, ਮੌਤ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੋ ਸਕਦਾ, ਜ਼ਰੂਰੀ ਹੈ ਇਹ ਚਾਈਨਾ ਡੋਰ ਨਾਲ ਤਾਂ ਉਡਾਉਣਾ ਚਾਹੀਦਾ ਹੀ ਨਹੀਂ ਪਤੰਗ।
ਤੁਸੀਂ ਵੇਚਣ ਵਾਲਿਆਂ ਨੂੰ ਤੇ ਖਰੀਦਣ ਵਾਲਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਸਿੰਪਲ ਪਾਂਡਾ ਡੋਰ ਉਡਾਓ ਜੀ, 11 ਤਾਰੀ, 12 ਤਾਰੀ, 16 ਤਾਰੀ, ਸਾਰੇ ਤਰ੍ਹਾਂ ਦੀਆਂ ਆਉਂਦੀਆਂ ਡੋਰਾਂ। ਬਾਕੀ ਆਹ ਲਾਈਟਿੰਗ ਵਾਲੇ ਪਤੰਗ ਅਸੀਂ ਬਣਾ ਰਹੇ ਹਾਂ, ਇਹਦੇ ਵਿੱਚ ਇੱਕ ਹੋਰ ਵੀ ਬਣਾਇਆ।
ਇਹ ਰਾਤ ਵਾਸਤੇ?
ਹਾਂ, ਰਾਤ ਵਾਸਤੇ ਉਡਾਣ ਵਾਸਤੇ ਨਾਲ 20-25 ਪੀਸ ਬਣੇ ਪਏ ਆ, ਮਿਲ ਜਾਣਗੇ।
ਪਤੰਗ ਖਰੀਦਣ ਆਏ ਆ ਤੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮੰਦਰ ਸਿੰਘ ਹੈ ਜੀ। ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਦਾ ਹਾਂ ਕਿ ਜਿਹੜੀ ਆਪਣੀ ਚਾਈਨਾ ਡੋਰ ਆ, ਉਸ ਦੀ ਵਰਤੋਂ ਬਿਲਕੁਲ ਵੀ ਨਾ ਕੀਤੀ ਜਾਵੇ, ਕਿਉਂਕਿ ਉਹਨਾਂ ਨਾਲ ਜਾਨਵਰਾਂ ਦਾ ਵੀ ਨੁਕਸਾਨ ਹੁੰਦਾ ਹੈ। ਅਸੀਂ ਦੇਖਦੇ ਹਾਂ ਪਿਛਲੇ ਕਈ ਸਾਲਾਂ ਤੋਂ ਜੋ ਕਿ ਡੋਰਾਂ ਮੰਨ ਲਓ ਪਤੰਗ ਵੱਢੇ ਕਾਰਨ ਡੋਰਾਂ ਥੱਲੇ ਲਮਕਦੀਆਂ ਰਹਿੰਦੀਆਂ, ਕਿਸੇ ਦੇ ਗਲ 'ਚ ਪੈ ਜਾਂਦੀ ਹੈ, ਕਿੰਨੀਆਂ ਡੈੱਥਾਂ ਹੋ ਜਾਂਦੀਆਂ, ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ। ਸੋ ਬੇਨਤੀ ਇਹੀ ਕੀਤੀ ਜਾਂਦੀ ਹੈ ਵੀ ਜਿਹੜੀ ਡੋਰ ਮੰਨ ਲਓ ਆਮ ਧਾਗੇ ਵਾਲੀ ਡੋਰ ਆਉਂਦੀ ਹੈ, ਉਹ ਵਰਤੋ, ਉਹਦਾ ਕੋਈ ਵੀ ਨੁਕਸਾਨ ਹੈ ਨਹੀਂ। ਆਹ ਸਾਡੇ ਵੀਰ ਜੀ ਖੜ੍ਹੇ ਹਨ, ਇਹਨਾਂ ਕੋਲ ਬਹੁਤ ਵਧੀਆ ਡੋਰਾਂ ਹਨ। ਇਹ ਸਿਰਫ ਧਾਗੇ ਵਾਲੀ ਡੋਰ ਹੀ ਵਰਤਦੇ ਆ, ਇਹਨਾਂ ਕੋਲੇ ਕੋਈ ਚਾਈਨਾ ਡੋਰ ਨਹੀਂ ਮਿਲੂਗੀ ਤੁਹਾਨੂੰ ਕਿਸੇ ਵੀ ਦੁਕਾਨ ਤੋਂ। ਦੇਖੋ, ਰਾਵੜ ਵਾਲੀ ਡੋਰ ਇਹਨਾਂ ਕੋਲ ਕਦੋਂ ਵੀ ਨਹੀਂ ਮਿਲੂਗੀ। ਸੋ ਬੇਨਤੀ ਇਹੀ ਕੀਤੀ ਜਾਂਦੀ, ਬਸੰਤ ਪੰਚਮੀ ਆਉਣ ਵਾਲੀ ਆ 2 ਤਰੀਕ ਨੂੰ।
ਤੁਹਾਡੀ ਵੇਚਣ ਵਾਲਿਆਂ ਨੂੰ ਤੇ ਖਰੀਦਣ ਵਾਲਿਆਂ ਨੂੰ ਕੀ ਅਪੀਲ ਹੈ? ਚਾਈਨਾ ਡੋਰ।
ਵੇਚਣ ਵਾਲਿਆਂ ਨੂੰ ਇਹੀ ਅਪੀਲ ਆ ਵੀ ਜਿੱਥੋਂ ਤੱਕ ਸਰਕਾਰ ਨੇ ਵੀ ਮੁਲਾਜ਼ਮਾਂ ਨੇ ਕਿਹਾ ਹੋਵੇ ਚਾਈਨਾ ਡੋਰ ਨਹੀਂ ਵੇਚਣੀ, ਉਹ ਤੁਸੀਂ ਚਾਈਨਾ ਡੋਰ ਬਿਲਕੁਲ ਵੀ ਨਹੀਂ ਵੇਚਣੀ। ਅਤੇ ਲੈਣ ਵਾਲਿਆਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਡੋਰ ਇਹੀ ਧਾਗੇ ਵਾਲੀ ਡੋਰ ਵਰਤੋ। ਚਾਈਨਾ ਡੋਰ ਜੇ ਕੋਈ ਵੇਚਦਾ ਤਾਂ ਉਹ ਡੋਰ ਨਾ ਲਓ, ਉਹਦੇ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਹੈ, ਬਹੁਤ ਹੀ ਜ਼ਿਆਦਾ ਜਾਨਵਰਾਂ ਦਾ ਨੁਕਸਾਨ ਹੁੰਦਾ, ਬੱਚਿਆਂ ਦਾ ਨੁਕਸਾਨ ਹੁੰਦਾ, ਹੱਥ ਪੈਰ ਆਪਾਂ ਕਹਿੰਦੇ ਹਾਂ ਵੀ ਗਲਾਂ 'ਚ ਫਿਰ ਜਾਂਦੀ ਹੈ ਡੋਰ, ਤਾਂ ਇਹ ਚਾਈਨਾ ਡੋਰ ਬਿਲਕੁਲ ਵੀ ਨਾ ਵਰਤੋ। ਬਸ ਮੇਰੀ ਇਹੀ ਬੇਨਤੀ ਆ, ਇੰਜੋਏ ਕਰੋ, ਵਧੀਆ ਧਾਗੇ ਵਾਲੀ ਡੋਰ ਵਰਤੋ।